ਸਵਾਗਤ ਹੈ ਜੀ hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ। ਮੈਂ ਹਾਂ chetan kashyap ਤੇ ਇੱਕ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਹਾਂ। ਅਸੀਂ ਤੁਸੀਂ ਸਾਰੇ ਜਾਣਦੇ ਹਾਂ ਕਿ ਜਦੋਂ ਪੰਜਾਬ ਪੁਲਿਸ ਦੇ ਵਿੱਚ ਨੌਜਵਾਨ ਭਰਤੀ ਹੁੰਦੇ ਨੇ ਤਾਂ ਭਰਤੀ ਹੋਣ ਤੋਂ ਬਾਅਦ ਉਹਨਾਂ ਦੀ training ਲੱਗਦੀ ਹੈ। ਤਾਂ ਹੁਣ ਅਹਿਮ ਜਾਣਕਾਰੀ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ, ਤਾਂ ਇਸੇ ਤਰ੍ਹਾਂ ਪੰਜਾਬ ਪੁਲਿਸ ਦੇ ਵਿੱਚ ਕੁਝ ਨੌਜਵਾਨ ਭਰਤੀ ਹੁੰਦੇ ਨੇ ਤਾਂ ਉਹਨਾਂ ਦੀ training ਹੈ ਜਿਹੜੀ ਹੁਸ਼ਿਆਰਪੁਰ PRTC jahankhelan ਵਿਖੇ ਲੱਗਦੀ ਹੈ, ਜਿੱਥੇ ਉਹਨਾਂ ਨੂੰ ਡਿਊਟੀ ਕਿਸ ਤਰ੍ਹਾਂ ਨਿਭਾਉਣੀ ਹੈ, ਕਿਵੇਂ ਕਿਵੇਂ ਆਪਣੀ ਕਾਰਗੁਜ਼ਾਰੀ ਨੂੰ ਬਖੂਬੀ ਢੰਗ ਦੇ ਨਾਲ ਨਿਭਾਉਣਾ ਹੈ, ਤਾਂ ਇਸ ਬਾਬਤ ਬਰੀਕੀ ਦੇ ਨਾਲ ਉਹਨਾਂ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ। ਤਾਂ ਤਕਰੀਬਨ ਕਾਫੀ ਸਮੇਂ ਤੱਕ ਉਹਨਾਂ ਦੀ ਜਿਹੜੀ ਉਹ training ਲੱਗਦੀ ਹੈ ਤੇ training ਹੋਣ ਤੋਂ ਬਾਅਦ ਪਾਸ ਆਊਟ ਹੋ ਕੇ ਉਹਨਾਂ ਨੂੰ ਜਿਹੜੇ ਸਟੇਸ਼ਨ ਅਲਾਟ ਕੀਤੇ ਜਾਂਦੇ ਨੇ, ਭਾਵ ਉੱਥੋਂ ਰਵਾਨਾ ਕੀਤਾ ਜਾਂਦਾ ਜਿਨ੍ਹਾਂ ਥਾਵਾਂ ਤੇ ਜਿਨ੍ਹਾਂ ਜ਼ਿਲ੍ਹਿਆਂ ਦੇ ਵਿੱਚ ਉਹਨਾਂ ਨੌਜਵਾਨਾਂ ਦੀ ਡਿਊਟੀ ਲੱਗਣੀ ਹੁੰਦੀ ਹੈ। ਤੇ ਜਾਣਕਾਰੀ ਇਹ ਹੈ ਕਿ PRTC jahankhelan ਦੇ ਵਿੱਚ ਇੱਕ ਬੈਚ training ਦੇ ਲਈ ਆਉਂਦਾ ਤੇ ਉਸ ਵਿੱਚੋਂ 6 ਜਿਹੜੇ ਨਵੇਂ ਪੁਲਿਸ ਮੁਲਾਜ਼ਮ ਭਰਤੀ ਨੇ ਤਾਂ ਉਹਨਾਂ ਦਾ ਜਿਹੜਾ ਡੋਪ ਟੈਸਟ ਹੈ ਉਹ ਪੋਜ਼ਿਟਿਵ ਆਉਂਦਾ ਹੈ ਤੇ ਪੋਜ਼ਿਟਿਵ ਆਉਣ ਤੋਂ ਬਾਅਦ ਉਹਨਾਂ ਨੌਜਵਾਨਾਂ ਨੂੰ ਵਾਪਸ ਭੇਜ ਦਿੱਤਾ ਜਾਂਦਾ ਹੈ। ਤੇ ਬਕਾਇਦਾ PRTC jahankhelan ਦੇ ਜਿਹੜੇ ਇੰਚਾਰਜ ਨੇ, ਜਿਨ੍ਹਾਂ ਦੀ ਅਗਵਾਈ ਦੇ ਹੇਠ, ਦੇਖ ਰੇਖ ਦੇ ਹੇਠ ਇਸ ਬੈਚ ਦੀ ਜਿਹੜੀ ਉਹ training ਹੋਣੀ ਸੀ, ਤਾਂ ਉਹਨਾਂ ਵੱਲੋਂ ਬਕਾਇਦਾ ਇੱਕ ਪੱਤਰ ਆ ਜਿਹੜਾ ਜਾਰੀ ਕੀਤਾ ਜਾਂਦਾ police commisionor ludhiana ਨੂੰ ਤੇ ਤਰਨਤਾਰਨ ਦੇ SSP ਨੂੰ, ਜਿਸ ਵਿੱਚ ਉਹਨਾਂ ਵੱਲੋਂ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ ਕਿ ਜੋ ਬੈਚ ਸਾਡੇ ਕੋਲ ਪਹੁੰਚਿਆ ਸੀ ਉਸ ਵਿੱਚੋਂ 6 ਨਵੇਂ ਭਰਤੀ ਨੌਜਵਾਨਾਂ ਦੇ ਜਿਹੜੀ ਡੋਪ ਟੈਸਟ ਹੈ ਉਹ ਪੋਜ਼ਿਟਿਵ ਆਈ ਹੈ। ਤਾਂ ਪੋਜ਼ਿਟਿਵ ਆਉਣ ਤੋਂ ਬਾਅਦ ਉਹਨਾਂ ਨੂੰ ਉਹਨਾਂ ਦੇ ਸੰਬੰਧਿਤ ਜ਼ਿਲ੍ਹਿਆਂ ਦੇ ਵਿੱਚ ਉਹ ਵਾਪਸ ਭੇਜਿਆ ਗਿਆ। ਤਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਕਿ ਜਿਹੜੇ 6 ਨੌਜਵਾਨਾਂ ਦੀ ਡੋਪ ਟੈਸਟ ਰਿਪੋਰਟ ਪੋਜ਼ਿਟਿਵ ਆਈ ਹੈ, ਉਹਨਾਂ ਦੇ ਵਿੱਚੋਂ 3 ਨੌਜਵਾਨ ਪਟਿਆਲਾ ਦੇ ਨੇ, 2 ਨੌਜਵਾਨ ਤਰਨਤਾਰਨ ਜ਼ਿਲ੍ਹੇ ਦੇ ਨਾਲ ਸੰਬੰਧਿਤ ਨੇ ਤਾਂ ਇੱਕ ਨੌਜਵਾਨ ਲੁਧਿਆਣੇ ਦੇ ਨਾਲ ਉਹ ਸੰਬੰਧ ਰੱਖਦਾ। ਤੇ ਇਹਨਾਂ 6 ਨੌਜਵਾਨਾਂ ਦੀ ਜਿਹੜੇ ਨਵੇਂ ਰਿਕਰੂਟ ਭਰਤੀ ਹੋਏ ਸੀ ਤਾਂ ਇਹਨਾਂ ਦੀ ਛੇਆਂ ਦੀ ਜਿਹੜੀ ਰਿਪੋਰਟ ਹੈ ਉਹ ਪੋਜ਼ਿਟਿਵ ਆਈ ਹੈ। ਤੇ ਚਿੱਠੀ ਦੇ ਵਿੱਚ ਇੱਕ ਲੰਮੀ ਚੌੜੀ ਚਿੱਠੀ ਹੈ, ਉਹ ਵਾਇਰਲ ਵੀ ਹੋ ਰਹੀ ਹੈ। ਤਾਂ ਉਸ ਵਿੱਚ ਜੋ ਵਿਸ਼ਾ ਲਿਖਿਆ ਜਾਂਦਾ ਹੈ, ਵਿਸ਼ਾ ਲਿਖਿਆ ਜਾਂਦਾ ਕਿ ਰਿਕਰੂਟ ਸਿਪਾਹੀਆਂ ਦੀ ਡੋਪ ਟੈਸਟ ਰਿਪੋਰਟ ਪੋਜ਼ਿਟਿਵ ਹੋਣ ਤੋਂ ਬਾਅਦ ਉਹਨਾਂ ਨੂੰ ਬਿਨਾਂ ਬੇਸਿਕ training ਪਾਸ ਕੀਤੇ ਜ਼ਿਲ੍ਹਾ ਵਾਪਸ ਕਰਨ ਸੰਬੰਧੀ। ਭਾਵ ਕਿ ਜਦੋਂ ਉਹਨਾਂ ਦੀ ਰਿਪੋਰਟ ਪੋਜ਼ਿਟਿਵ ਆਉਂਦੀ ਹੈ ਤਾਂ ਉਹਨਾਂ ਨੂੰ ਬਿਨਾਂ ਬੇਸਿਕ training ਦਿੱਤੇ ਵਾਪਸ ਭੇਜ ਦਿੱਤਾ ਜਾਂਦਾ ਹੈ। ਤੇ ਬਕਾਇਦਾ ਪੁਲਿਸ ਅਧਿਕਾਰੀਆਂ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਇਹਨਾਂ ਦੇ ਨਸ਼ਾ ਛੁਡਾਉਣ ਦੀ ਜੋ ਵੀ ਕਾਰਵਾਈ ਹੈ ਉਸ ਨੂੰ ਅਮਲ ਦੇ ਵਿੱਚ ਲਿਆਂਦਾ ਜਾਵੇ, ਤਾਂ ਜੋ ਹੋਰਨਾਂ ਰਿਕਰੂਟਾਂ ਤੇ ਜਾਂ ਹੋਰਨਾਂ ਨੌਜਵਾਨਾਂ ਤੇ ਮੁਲਾਜ਼ਮਾਂ ਤੇ ਇਹਨਾਂ ਦਾ ਜਿਹੜਾ ਉਹ ਭੈੜਾ ਅਸਰ ਨਾ ਪਵੇ ਜਾਂ ਬੁਰਾ ਅਸਰ ਨਾ ਪਵੇ। ਤਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਇੱਕ ਪਾਸੇ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਵੱਡੇ ਪੱਧਰ ਤੇ ਮੁਹਿੰਮ ਚਲਾ ਰਹੀ ਹੈ ਤੇ ਦੂਜੇ ਪਾਸੇ ਜੇਕਰ ਜਿਨ੍ਹਾਂ ਨੌਜਵਾਨਾਂ ਤੋਂ ਨਵੀਂ ਪੀੜ੍ਹੀ ਨੇ ਇਹ ਉਮੀਦ ਕਰਨੀ ਹੈ ਕਿ ਇਹ ਨਸ਼ਾ ਛੁਡਾਉਣ ਦੇ ਵਿੱਚ, ਨਸ਼ੇ ਨੂੰ ਖਤਮ ਕਰਨ ਦੇ ਵਿੱਚ ਪੰਜਾਬ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਣਗੇ, ਤਾਂ ਜੇਕਰ ਅਜਿਹੇ ਦੇ ਵਿੱਚ ਉਹਨਾਂ ਦੇ ਵਿੱਚੋਂ ਹੀ ਕੁਝ ਨੌਜਵਾਨਾਂ ਦੀ ਡੋਪ ਟੈਸਟ ਰਿਪੋਰਟ ਪੋਜ਼ਿਟਿਵ ਆ ਜਾਵੇ ਤਾਂ ਫਿਰ ਫਰਕ ਪੈਂਦਾ ਹੈ। ਤਾਂ ਮੈਨੂੰ ਲੱਗਦਾ ਹੈ ਕਿ ਸਰਕਾਰ ਇਸ ਵਿਸ਼ੇ ਵੱਲ, ਖਾਸ ਕਰ ਪੁਲਿਸ ਅਧਿਕਾਰੀ, ਆਲਾ ਪੁਲਿਸ ਅਧਿਕਾਰੀ ਆ ਜਿਹੜੇ, ਇਸ ਵਿਸ਼ੇ ਵੱਲ ਬੜੀ ਗੌਰ ਫਰਮਾਉਣਗੇ।
Inspiring innovation, GNA University.